ਨੇ ਬਦਲਾਅ ਲੈ ਕੇ ਆਏ ਔਰ ਤਿਰਾਨਵੇਂ ਦੇ ਕਰੀਬ ਲੋਕਾਂ ਨੇ ਇਹਨਾਂ ਨੂੰ ਜਿਤਾ ਕੇ ਭੇਜਿਆ ਔਰ ਇੰਨੀ ਤਾਦਾਦ 'ਚ ਵੋਟਾਂ ਪਾਈਆਂ ਕਿ ਕਦੀ ਆਜ਼ਾਦੀ ਤੋਂ ਲੈ ਕੇ ਹੁਣ ਤੱਕ ਇੰਨੀਆਂ ਕਦੀ ਵੋਟਾਂ ਦੇ ਨਾਲ ਕੋਈ ਐਮ ਐਲ ਏ ਨਹੀਂ ਸੀ ਜਿੱਤ ਕੇ ਆਇਆ। ਕੱਲ੍ਹ ਜੋ ਗੁੰ- ਗੁੰਡਾਗਰਦੀ ਕੱਲ੍ਹ ਜਾਂ ਪਰਸੋਂ ਜਾਂ ਤਿੰਨ ਦਿਨ ਪਹਿਲਾਂ ਡੇਰਾ ਬਾਬਾ ਨਾਨਕ ਦੇ ਵਿੱਚ ਚੱਲਦੀ ਰਹੀ ਆ, ਮੈਂ ਉਹਦੇ ਬਾਰੇ ਤੁਹਾਨੂੰ ਜਾਣਕਾਰੀ ਦੇਣੀ ਚਾਹੁੰਦਾ ਆ। ਇੱਕ ਫੋਟੋ ਉੱਥੋਂ ਦਾ ਗੋਪੀ ਗੋਲੀ ਆ। ਮੈਂ ਪਰਸੋਂ ਇੱਥੇ ਕਲਾਨੌਰ ਵਾਲੇ ਬਲਾਕ ਦੇ ਵਿੱਚ ਗਿਆ ਔਰ ਮੈਂ ਜੈਡ ਜਿਹੜੀ ਸਟੇਟ ਦੀ ਜੈਡ ਜਿਹੜੀ ਪ੍ਰੋਟੈਕਟੀ ਆ, ਜੈਡ ਕੈਟੇਗਰੀ ਦਾ ਮੈਂ ਪ੍ਰੋਟੈਕਟੀ ਆ। ਉੱਥੇ ਤੁਸੀਂ ਦੇਖਿਆ ਹੋਣਾ, ਇਹਦੇ ਵਿੱਚ ਹੁਣ ਜਿਹੜੀ ਲਾਸਟ ਪਿਕਚਰ ਜਿਹੜੀ ਦਿਖਾਈ ਗਈ ਆ, ਉਹਦੇ ਵਿੱਚ ਆਹ ਬੰਦਾ ਆਹ ਬੰਦਾ ਇੱਕ ਖੜਾ, ਇਹਦਾ ਨਾਂ ਗੋਪੀ ਗੋਲੀ ਆ। ਆਹ ਇਹਦੇ ਅਗਲੇ ਪਾਸੇ ਇੰਸਪੈਕਟਰ ਖੜਾ, ਦੋ ਡੀਐਸਪੀ ਖੜੇ ਨੇ, ਦੋ ਐਸਪੀ ਖੜੇ ਨੇ, ਦੋ punjab police ਦੇ ਇੰਸਪੈਕਟਰ ਖੜੇ ਨੇ। ਉਹਨਾਂ ਨੂੰ ਇਹ ਨਹੀਂ ਪਤਾ ਕਿ ਛੱਬੀ ਸਤਾਈ ਕੇਸਾਂ ਦੇ ਵਿੱਚ ਜਿਹੜਾ ਬੰਦਾ ਇਨਵੋਲਵ ਆ, ਉਹ ਇੱਕ ਜੈਡ ਸਿਕਿਉਰਿਟੀ ਪ੍ਰੋਟੈਕਟੀ ਦੇ ਕੋਲ ਇੱਕ ਸਾਈਡ ਤੇ ਖੜਾ ਹੋ ਕੇ ਉਹ ਕੁਝ ਵੀ ਕਰ ਸਕਦਾ। ਉਹ ਵੇਖੋ, ਪਬਲਿਕ ਦੇ ਵਿੱਚ ਨਹੀਂ ਖੜਾ। ਜਦੋਂ ਤੁਸੀਂ ਦੁਬਾਰਾ ਚਲਾਓਗੇ, ਤੁਹਾਨੂੰ ਸਾਰਿਆਂ ਨੂੰ ਭੇਜ ਦਾਂਗੇ, ਉਹ ਪਬਲਿਕ 'ਚ ਨਹੀਂ ਖੜਾ। ਮੈਂ ਇਹ ਡੀਜੀਪੀ ਸਾਹਿਬ ਨੂੰ ਵੀ ਭੇਜੀ ਆ ਔਰ ਇਹਦੇ ਤੇ ਅੱਜ ਤੱਕ ਕੋਈ ਚਾਰ ਦਿਨ ਤੋਂ ਲੈ ਕੇ ਅੱਜ ਤੱਕ ਇਹਦੇ ਤੇ ਕੋਈ ਐਕਸ਼ਨ ਨਹੀਂ ਹੋਇਆ। ਦੂਜੀ ਚੀਜ਼, ਜੱਗੂ ਭਗਵਾਨਪੁਰੀ ਦਾ ਇਹ ਰਾਈਟ ਹੈਂਡ ਬੰਦਾ, ਭਗਵਾਨਪੁਰ ਪਿੰਡ ਦੇ ਵਿੱਚ ਜੱਗੂ ਭਗਵਾਨਪੁਰੀਏ ਦੇ ਪਰਿਵਾਰ ਵੱਲੋਂ ਅੱਜ ਤੋਂ ਵੀਹ ਦਿਨ ਪਹਿਲਾਂ ਉਹਦੇ ਪਿੰਡ 'ਚ ਇੱਕ ਗੁੰਡਾ ਨਾਚ ਕੀਤਾ ਗਿਆ, ਕੋਈ ਸੌ ਡੇਢ ਸੌ ਗੱਡੀ, ਉਹ ਵੀ ਮੈਂ ਤੁਹਾਨੂੰ ਉਹਦੀ ਵੀਡੀਓ ਭੇਜ ਦੇਵਾਂਗਾ। ਉਹਦੇ ਪਿੰਡ ਦੇ ਵਿੱਚ ਉਹ ਗੱਡੀਆਂ ਲੈ ਕੇ ਆਪਣੇ ਪਿੰਡ 'ਚ ਲੋਕਾਂ ਨੂੰ ਟੈਰਰਾਈਜ਼ ਕਰ ਰਿਹਾ। ਉਹਦਾ ਕੋਈ ਭਰਾ ਕੋਈ ਜੱਗੂ ਕੇ ਗਗਨ ਹੈ, ਪਤਾ ਨਹੀਂ ਉਹਦਾ ਨਾਮ ਕੀ ਆ ਉਹਦਾ, ਮੈਨੂੰ ਨਾਂ ਨਹੀਂ ਪਤਾ, ਤੇ ਉਹਦੀ ਮਾਤਾ, ਉਹ ਦੋਨੋਂ ਉੱਥੇ ਘੁੰਮਦੇ ਨੇ ਔਰ ਲੋਕਾਂ ਨੂੰ ਟੈਰਰਾਈਜ਼ ਕਰ ਰਹੇ ਨੇ। ਕੱਲ੍ਹ ਜਿਹੜਾ ਹੋਇਆ ਇੰਸੀਡੈਂਟ, ਉੱਥੋਂ ਦਾ ਜਿਹੜਾ ਸੋ ਕਾਲਡ, ਜਿਹਦਾ ਆਪਣਾ ਕਰੈਕਟਰ ਵੀ ਡੂਬੀਅਸ ਆ, ਜਿਸ ਵੇਲੇ ਉਹਦਾ ਕਦੇ ਕਰਾਂਗੇ, ਮੈਂ ਕਰਾਂਗਾ ਹੋਮ ਮਿਨਿਸਟਰ ਆਫ ਇੰਡੀਆ ਦੇ ਨਾਲ ਉਹ ਮੁਲਾਕਾਤ ਕਰਾਂਗਾ। ਮੈਂ ਚਿੱਠੀ ਅੱਜ ਲਿਖੀ ਆ ਕਿ ਮੈਂ ਬਾਰਡਰ ਡਿਸਟ੍ਰਿਕਟ 'ਚ ਰਹਿਣ ਵਾਲਾ ਔਰ ਆਪਣਾ ਮੇਰਾ ਏਰੀਆ ਵੀ ਬਾਰਡਰ ਦਾ। ਮੁੱਖ ਮੰਤਰੀ ਸਾਹਿਬ ਨੂੰ ਵੀ ਲਿਖੀ ਆ, ਡੀਜੀਪੀ ਸਾਹਿਬ ਨੂੰ ਵੀ ਲਿਖੀ ਆ ਕਿ ਮੈਨੂੰ ਟਾਈਮ ਦਿੱਤਾ ਜਾਏ ਔਰ ਮੈਂ ਮਿਲਣਾ ਵੀ ਚਾਹੁੰਦਾ ਮੁੱਖ ਮੰਤਰੀ ਸਾਹਿਬ ਨੂੰ। ਪ੍ਰਮਾਤਮਾ ਉਹਨਾਂ ਨੂੰ ਛੇਤੀ ਸਿਹਤਯਾਬ ਕਰੇ ਔਰ ਉਹ ਜਿਹੜੇ ਤਿਰਾਨਵੇਂ 'ਤੇ ਲੈ ਕੇ ਆਏ ਸੀ ਸੀਟਾਂ ਤੇ ਉਹ ਤਿਰਾਨਵੇਂ ਤੇਤੀਆਂ 'ਤੇ ਪਹੁੰਚ ਗਏ ਨੇ ਤੇ ਵਾਹਿਗੁਰੂ ਉਹਨਾਂ ਦੀ ਲੰਬੀ ਉਮਰ ਕਰੇ ਕਿ ਕਾਂਗਰਸ ਉਹਨਾਂ ਨੂੰ ਜ਼ੀਰੋ 'ਤੇ ਲੈ ਕੇ ਆਏਗੀ। ਤੋ ਇਸ ਲਈ ਮੈਂ ਉਹਨਾਂ ਨੂੰ ਮਿਲਣਾ ਵੀ ਚਾਹੁੰਦਾ ਤੇ ਉਹਨਾਂ ਨਾਲ ਗੱਲ ਕਰਨੀ ਵੀ ਚਾਹੁੰਦਾ। ਉਹਦੇ ਵਿੱਚ ਜੱਗੂ ਭਗਵਾਨਪੁਰੀਏ ਦੀ ਮਾਤਾ ਤੁਸੀਂ ਦੇਖੀ ਆ, ਜਿਹੜੀ ਉੱਥੇ ਖੜੀ ਆ ਉਸੇ ਹਲਕਾ ਇੰਚਾਰਜ ਦੇ ਨਾਲ, ਉਹਦੇ ਨਾਲ ਹੀ ਉਹਦੇ ਭਰਾ ਨੂੰ ਕੱਲ੍ਹ ਉੱਥੇ ਸਰੋਪਾ ਪਾਇਆ ਗਿਆ। ਉਹ ਬਾਹਰ ਲੋਕਾਂ ਨੂੰ ਮਠਿਆਈ ਵੰਡ ਰਿਹਾ ਕਿ ਮੈਂ ਸਰਪੰਚ ਬਣ ਕੇ ਆ ਗਿਆ। ਇਹ ਫਿਰ ਸਰਪੰਚੀ ਕਾਹਦੀ ਆ? ਉਹਦੇ ਨਾਲ ਅਗਲੇ ਪਿੰਡ 'ਚ ਚਲੇ ਜਾਓ, ਇੱਕ ਸਾਡਾ ਪਿੰਡ ਆ ਡੇਅਰੀਵਾਲ ਕਿਰਨ, ਤੁਸੀਂ ਵੇਖਿਆ ਜਿਹੜੀ ਸਾਹਮਣੇ ਗੋਲੀਆਂ ਚੱਲਦੀਆਂ ਜਾ ਰਹੀਆਂ ਨੇ, ਤਿੰਨ ਮਹੀਨੇ ਹੋ ਗਏ ਨੇ ਉੱਥੇ ਗੋਲੀਆਂ ਚੱਲੀਆਂ, ਸ਼ਰੇਆਮ ਚੱਲੀਆਂ, ਗੋਲੀਆਂ ਲੱਗੀਆਂ। ਹੌਸਪੀਟਲ 'ਚੋਂ ਪੁਲਿਸ ਨੇ ਆਪਣਾ ਬੰਦਾ ਉੱਥੇ ਬਿਠਾ ਦਿੱਤੇ ਉਹਨਾਂ ਦੇ ਨਾਲ, ਪੁਲਿਸ ਦਾ ਪੁਲਿਸ ਪ੍ਰੋਟੈਕਸ਼ਨ ਉਹਨੂੰ ਪੁਲਿਸ ਦੇ ਦਿੱਤੀ ਕਿ ਇਹਨਾਂ ਨੂੰ ਅਰੈਸਟ ਕਰਨਾ, ਅਰੈਸਟ ਪਾ ਦਿੱਤੀ। ਪੁਲਿਸ ਦੀ ਕਸਟਡੀ 'ਚੋਂ ਤਿੰਨੋਂ ਹੀ ਬੰਦੇ ਦੌੜ ਗਏ, ਅੱਜ ਤੱਕ ਨਹੀਂ ਫੜੇ ਗਏ। ਅਤੇ ਆਹ ਜਿਹੜੇ ਮੰਤਰੀ ਜੀ ਨੇ, ਜਿਹੜੇ ਹਰ ਸਬਜ਼ੀ ਦੇ ਪਤੀਲੇ 'ਚ ਜਾ ਕੇ ਚਮਚੇ ਮਾਰਨ ਲੱਗ ਪੈਂਦੇ, ਟਮਾਟਰ ਕਿੱਥੇ ਗਏ, ਟਮਾਟਰ ਕਿੱਥੇ ਗਏ, ਅਤੇ ਆਹ ਉਹਦੇ ਨਾਲ ਮੰਤਰੀ ਜੀ ਆਪ ਹੱਥ ਮਿਲਾ ਰਿਹਾ, ਜਿਹੜਾ ਭਗੌੜਾ ਆਦਮੀ ਆ ਖੜਾ ਲਾਲ ਪੱਗ ਵਾਲਾ। ਇਹ ਇਹ ਇਹਦਾ ਨਾਂ ਨਹੀਂ ਮੈਨੂੰ ਪਤਾ, ਡੇਅਰੀਵਾਲ ਹੈਪੀ ਹੈਪੀ ਹੈ ਇਹਦਾ ਨਾਂ, ਡੇਅਰੀਵਾਲ ਕਿਰਨ ਤੋਂ। ਔਰ ਇਹਦੇ ਨਾਲ ਪੁਲਿਸ ਵੀ ਉੱਥੇ ਖੜੀ ਹੈ, ਐਸ ਉੱਥੇ ਡੀ ਐਸ ਪੀ ਖੜਾ ਉੱਥੇ ਹੀ, ਉਸੇ ਪੁਲਿਸ ਸਟੇਸ਼ਨ ਦਾ ਨੇ, ਉਹਦਾ ਨਾਮ ਆ ਬਿਕਰਮ ਸਿੰਘ, ਕੋਈ ਸਬ ਇੰਸਪੈਕਟਰ, ਉਹ ਵੀ ਨਾਲ ਖੜਾ। ਕਿਸੇ ਨੇ ਇਹਨਾਂ ਨੂੰ ਨਹੀਂ ਕੀਤਾ। ਦੂਸਰੀ ਚੀਜ਼ ਆ ਆ ਵੇਖੋ, ਆਮ ਆਦਮੀ ਪਾਰਟੀ ਦਾ ਜਿਹੜਾ ਇੰਚਾਰਜ, ਇਹ ਇਹ ਜਿਹੜਾ ਵਿੱਚ ਆ ਖੜਾ ਨੀਲੀ ਪੱਗ ਵਾਲਾ, ਜਿਹੜਾ ਗੋਲੀਆਂ ਚਲਾਉਂਦਾ ਜਾ ਰਿਹਾ, ਇਹ ਆਮ ਆਦਮੀ ਪਾਰਟੀ ਦਾ ਬਲਾਕ ਪ੍ਰੈਜ਼ੀਡੈਂਟ ਆ ਤੇ ਉਹਨੂੰ ਕੱਲ੍ਹ ਲੱਡੂ ਖਵਾ ਰਹੇ ਨੇ ਉੱਥੋਂ ਦੇ ਇੰਚਾਰਜ ਸਾਹਿਬ ਕਿ ਤੂੰ ਬਹੁਤ ਵਧੀਆ ਕੰਮ ਕੀਤਾ ਤੇ ਇਹ ਹੋਰ ਦੁਨੀਆ ਬਾਹਰ ਤੇ ਅਸੀਂ ਤੈਨੂੰ ਹੋਰ ਕਰਾਂਗੇ। ਆ ਇਹਦੇ ਵਿੱਚ ਉਸੇ ਹੀ ਪਿੰਡ 'ਚ ਐਸ ਐਚ ਓ ਆ ਦੇਖੋ ਉੱਥੋਂ ਦਾ, ਇਹਦਾ ਨਾਮ ਬਿਕਰਮ ਸਿੰਘ ਹੈ,
ਮਨਜੀਤ ਸਿੰਘ, ਮੇਜਰ ਸਿੰਘ।
ਮੇਜਰ ਸਿੰਘ, ਮੇਜਰ ਬਿਕਰਮ ਸਿੰਘ ਨਹੀਂ, ਮੇਜਰ ਸਿੰਘ ਇੰਸਪੈਕਟਰ, ਇਹ ਸਬ ਇੰਸਪੈਕਟਰ, ਇਹ ਗੱਡੀ ਤੋੜ ਰਿਹਾ ਕਾਂਗਰਸੀਆਂ ਦੇ ਉੱਤੇ ਕੇਸ ਬਣਾਉਣ ਲਈ। ਵੀਡੀਓ ਤੁਹਾਡੇ ਕੋਲ ਆ ਜਾਏਗੀ, ਵੀਡੀਓ ਚਲਾ ਦਿਓ, ਇਹ ਜਿੱਥੇ ਤੁਹਾਨੂੰ ਕਲਿੱਪ ਹੀ ਦਿਖਾਏ ਨੇ। ਇਹ ਮੈਂ ਇਸ ਕਰਕੇ ਕਰ ਰਿਹਾ ਕਿ ਅੱਜ ਜੋ ਪੰਜਾਬ ਦੇ ਵਿੱਚ ਕੱਲੀ ਇੱਥੇ ਨੇ, ਕੱਲ੍ਹ ਕੁਲਬੀਰ ਸਿੰਘ ਜੀਰਾ ਦੇ ਉੱਤੇ ਤੁਹਾਡੀਆਂ ਅਖਬਾਰਾਂ ਨੇ ਲਿਖਿਆ ਕਿ ਟਰੈਕਟਰ ਜਿਹੜਾ ਆ ਰਿਹਾ ਉਹਦੇ ਵਿੱਚ ਕੁਲਬੀਰ ਸਿੰਘ ਜੀਰਾ ਦੇ ਉੱਤੇ ਹਮਲਾ ਕਰਨ ਲਈ ਉਹਨਾਂ ਨੇ ਕੀਤਾ। ਇਹ ਜਿਹੜੀ ਪੰਚਾਇਤ ਇਲੈਕਸ਼ਨ ਲੁੱਟਣ ਲਈ ਤੇ ਡਰਾਉਣ ਲਈ, ਭਗਵੰਤ ਸਿੰਘ ਮਾਨ ਨੂੰ ਵੋਟਾਂ ਮਿਲੀਆਂ ਸੀ ਬਦਲਾਅ ਲਈ, ਉਹਨਾਂ ਨੇ ਕਿਹਾ ਸੀ ਅਸੀਂ ਬਦਲਾਅ ਲੈ ਕੇ ਆਵਾਂਗੇ, ਆਮ ਘਰਾਂ ਦੇ ਬੱਚਿਆਂ ਨੂੰ ਲੈ ਕੇ ਆਵਾਂਗੇ। ਆਮ ਘਰਾਂ ਦੇ ਬੱਚੇ ਤੇ ਨਹੀਂ ਆਈ, ਗੁੰਡੇ ਜ਼ਰੂਰ ਭਰਤੀ ਹੋ ਗਏ। ਜੇਲ੍ਹਾਂ ਦੇ ਵਿੱਚੋਂ ਉਹਦੇ ਲਾਰੈਂਸ ਬਿਸ਼ਨੋਈ ਵਰਗਿਆਂ ਦੀ ਇੰਟਰਵਿਊ ਜਿਹੜੀਆਂ ਉਹ ਚੱਲੀਆਂ, ਅੱਜ ਤੱਕ ਉਹਨਾਂ ਦਾ ਪਤਾ ਨਹੀਂ ਲੱਗਾ। ਜੱਗੂ ਭਗਵਾਨਪੁਰੀਆ, ਮੈਂ ਮੇਰੇ ਆ ਮੋਬਾਈਲ 'ਚ ਮੇਰੇ ਖਿਆਲ ਮੈਂ ਤੁਹਾਨੂੰ ਮੈਸੇਜ ਪੜ੍ਹ ਕੇ ਸੁਣਾ ਦੇਣਾ। ਕੱਲ੍ਹ ਮੈਂ ਡੀ ਜੀ ਪੀ ਨੂੰ ਕਾਲ ਕੀ ਮੈਸੇਜ ਕੀਤਾ ਕਿ ਤੁਹਾਡੇ ਜੇਲ੍ਹਾਂ ਦੇ ਵਿੱਚੋਂ ਓਪਨਲੀ ਵੀਡੀਓ ਕਾਲ ਆ ਰਹੀਆਂ ਨੇ ਜੱਗੂ ਭਗਵਾਨਪੁਰੀ ਦੀਆਂ ਕਿ ਡੀਜੀਪੀ ਸਾਹਿਬ, ਮੈਂ ਤੁਹਾਡੀ ਬਹੁਤ ਰਿਸਪੈਕਟ ਕਰਦਾ, ਨੋ ਡਾਊਟ ਕਿ ਅੱਜ ਡੀਜੀਪੀ ਜੇ ਕੋਈ ਪੰਜਾਬ 'ਚ ਥੋੜ੍ਹੀ ਬਹੁਤੀ punjab police ਦੀ ਇੱਜ਼ਤ ਬਚੀ ਆ, ਉਹ ਗੌਰਵ ਜਾਦਵ ਕਰਕੇ ਬਚੀ ਆ। ਜੇ ਇੱਜ਼ਤ ਬਚੀ ਆ ਤੇ ਸਾਡਾ ਡੀਆਈਜੀ ਜਿਹੜਾ ਸਤਿੰਦਰ ਇੱਥੇ ਲੱਗਾ, ਉਹਦੇ ਕਰਕੇ ਬਚੀ ਆ, ਅਦਰਵਾਈਜ਼ punjab police ਦਾ ਬੇੜਾ ਗਰਕ ਹੋ ਗਿਆ। ਮੈਂ ਉਹਨਾਂ ਨੂੰ ਮੈਸੇਜ ਲਿਖਿਆ ਕਿ ਗੌਰਵ ਜੀ, police has to stop the video calls happening inside the jails of Jaggu Bhagwanpuria. I am not leaking this out only because it will come as a lapse directly on D G P. You are a person of anti-bad elements and I would like you to keep it up. Any action towards this will help I or I will have to do a press conference to take up to the morale of the workers. ਮੈਂ ਜੇ ਨਹੀਂ ਕੁਝ ਹੋਏਗਾ, ਮੈਂ ਜਿਹੜੀਆਂ ਲੋਕਾਂ ਨੂੰ ਅੰਦਰੋਂ ਵੀਡੀਓ ਕਾਲਸ ਆਈਆਂ ਨੇ, ਲੋਕਾਂ ਨੇ ਵੀਡੀਓ ਕਾਲ ਜਿਹੜੀਆਂ ਨੇ ਉਹ ਰਿਕਾਰਡਿੰਗ ਕੀਤੀ ਆ, ਉਹ ਮੈਂ ਇਸ ਕਰਕੇ ਨਹੀਂ ਲੈ ਕੇ ਆਇਆ ਕਿ ਉਹਨਾਂ ਗਰੀਬਾਂ ਨੂੰ ਜਿਹੜੇ ਉੱਤੇ ਨੰਬਰ ਆ ਜਾਂਦਾ, ਉਹਨਾਂ ਗਰੀਬਾਂ ਦੇ ਉੱਤੇ ਇਹ ਗੁੰਡੇ ਜਿਹੜੇ ਨੇ, ਇਹ ਜਿਹੜੇ ਨੇ ਉਹਨਾਂ ਦੇ ਉੱਤੇ ਡਰਾਉਣਗੇ ਤੇ ਉਹਨਾਂ ਨੂੰ ਇਹ ਮਾਰਨ ਦੀਆਂ ਧਮਕੀਆਂ ਦੇਣਗੇ। ਦੂਸਰੀ ਚੀਜ਼, ਮੈਂ ਇੰਨੀਆਂ ਇੰਨੇ ਕੁਛ ਡੀਜੀਪੀ ਔਰ ਇਹਨਾਂ ਨੂੰ ਪਾਈਆਂ, ਐਸਐਸਪੀ ਨੇ ਸਾਡਾ ਗੁਰਦਾਸਪੁਰ, ਉਹ 'ਤੇ ਮੇਰਾ ਖਿਆਲ ਹੈ ਕਿ ਉਹਨੂੰ ਤੇ ਮੈਸੇਜ ਵੀ ਪਾ ਦਿਓ। ਮੈਂ ਕੱਲ੍ਹ ਪਾਇਆ, ਡੀਜੀਪੀ ਦਾ ਮੈਸੇਜ ਆ ਗਿਆ ਮੈਨੂੰ, ਪਰ ਐਸਐਸਪੀ ਇੱਕ ਵਾਰੀ ਨਹੀਂ ਬੋਲਿਆ। ਮੈਨੂੰ ਡੀਜੀਪੀ ਲਾਅ ਐਂਡ ਆਰਡਰ ਨੂੰ ਮੈਂ ਮੈਸੇਜ ਪਾਇਆ ਕਿ ਆਹ ਗੁੰਡਾਗਰਦੀ ਚੱਲ ਰਹੀ ਆ, ਉਹਦਾ ਮੈਸੇਜ ਆ ਗਿਆ, ਡੀ ਐਸਐਸਪੀ ਗੁਰਦਾਸਪੁਰ ਦਾ ਇੱਕ ਵਾਰੀ ਮੈਸੇਜ ਨਹੀਂ ਆਇਆ। ਸੋ ਇਹ ਜਿਹੜੀਆਂ ਚੀਜ਼ਾਂ ਨੇ ਕਿ ਪੰਜਾਬ ਦੇ ਵਿੱਚ ਆਪਾਂ ਬਾਰਡਰ 'ਤੇ ਬੈਠੇ ਹਾਂ, ਹਰ ਰੋਜ਼ ਡਰੋਨ ਆਉਂਦੇ ਨੇ ਤੇ ਹਰ ਰੋਜ਼ ਇੱਥੋਂ ਹੈਰੋਇਨ ਆ ਰਹੀ ਆ। ਤੁਸੀਂ ਆ ਜਿੰਨੇ ਤੁਸੀਂ ਬੈਠੇ ਹੋ, ਮੇਰਾ ਖਿਆਲ ਬੋਲਣਾ ਤੁਸੀਂ ਹੈ ਨਹੀਂ, ਜਦੋਂ ਇਕੱਲੇ ਇਕੱਲੇ ਆਪਾਂ ਗੱਲ ਕਰਾਂਗੇ ਤੁਸੀਂ ਸਾਰਿਆਂ ਨੇ ਮੇਰੇ ਕੋਲ ਮੰਨਣਾ ਕਿ ਜੋ ਐਕਸਟੋਰਸ਼ਨ ਪੰਜਾਬ ਦੇ ਵਿੱਚ ਚੱਲ ਰਹੀਆਂ ਨੇ। ਮੇਰੇ ਕੋਲ ਪੰਜ, ਮੈਂ ਤੁਹਾਨੂੰ ਬੰਦੇ ਪੇਸ਼ ਕਰਾਊਂਗਾ, ਚਾਰ ਪੰਜ ਮੁੰਡਿਆਂ ਨੇ, ਮੇਰੇ ਆਪਣੇ ਇਲਾਕੇ ਦੇ ਮੁੰਡਿਆਂ ਨੇ ਉਹ ਲੈ ਲਈ ਆ ਜਿਹੜੀ ਆਪਣੀ ਇੱਕ ਗੱਡੀ ਆ ਤੁਹਾਡੇ ਕੋਲ ਹੈ ਜਿਹੜੀ ਤੁਸੀਂ ਹੁਣੇ ਲਈ ਆ ਫੋਰਚੂਨਰ, ਉਹਦੇ ਪੰਜ ਪੰਜ ਲੱਖ ਰੁਪਈਆ ਉਹਨਾਂ ਦੇ ਕੇ ਆਪਣੀ ਜਾਨ ਛਡਵਾਈ ਆ। ਕਿੱਥੇ ਗਿਆ ਗੋਲਡੀ, ਕਿੱਥੇ ਗਿਆ ਜੱਗੂ ਭਗਵਾਨਪੁਰੀਆ, ਕਿੱਥੇ ਗਏ ਆ ਜਿਹੜੇ ਗੋਲੀ ਗੋਪੀ ਗੋਲੀ ਹੋਣੀ, ਕਿਉਂ ਨਹੀਂ ਇਹਨਾਂ ਨੂੰ ਅਰੈਸਟ ਕੀਤਾ ਜਾਂਦਾ? ਕਿੱਥੇ ਗਿਆ ਉੱਥੇ ਇੱਕ ਗੋਲੀ ਚੱਲੀ ਆ ਧਰਮਕੋਟ ਰੰਧਾਵੇ ਦੇ ਵਿੱਚ, ਉਹਨਾਂ ਨੇ ਠੀਕ, ਮੈਂ ਡੀਜੀਪੀ ਸਾਹਿਬ ਨਾਲ ਗੱਲ ਕੀਤੀ, ਉੱਥੋਂ ਖੜ੍ਹੇ ਹੋ ਕੇ ਸਭ ਤੋਂ ਪਹਿਲਾਂ ਪੰਜਾਬ 'ਚ ਮੈਂ ਡੀਜੀਪੀ ਨਾਲ ਗੱਲ ਕੀਤੀ। ਮੈਂ ਕਿਹਾ ਜਦੋਂ ਟੈਰਰਿਜ਼ਮ ਆਇਆ ਸੀ ਉਸ ਵੇਲੇ ਸਭ ਤੋਂ ਪਹਿਲਾਂ ਟੈਰਰਿਜ਼ਮ ਦੇ ਟਾਈਮ 'ਚ ਜੇ ਅਟੈਕ ਹੋਇਆ ਸੀ ਤੇ ਉਹ ਹੋਇਆ ਸੀ ਧਰਮਕੋਟ ਰੰਧਾਵੇ 'ਚ ਉੱਥੇ, ਕਿਉਂਕਿ ਹਿੰਦੂਆਂ ਦੀ ਮੈਜੋਰਿਟੀ ਸੀ। ਸਭ ਤੋਂ ਪਹਿਲਾਂ ਅਟੈਕ ਹੋਇਆ ਸੀ ਉਹ ਹੋਇਆ ਸੀ ਕੋਟਲੀ ਸੂਰਤ ਮੱਲੀ 'ਚੋਂ, ਜਿੱਥੋਂ ਦਾ ਗੋਪੀ ਗੋਲੀ, ਜਿਹਨੇ ਆਪਣਾ ਨਾਂ ਹੀ ਗੋਲੀ ਰੱਖਿਆ, ਉਹ ਹੋਇਆ ਸੀ ਉੱਥੋਂ। ਮੈਂ ਕਿਹਾ ਬਚਾ ਲਓ ਬਾਰਡਰ ਨੂੰ ਦੋਨਾਂ ਜੇ ਪਿੰਡਾਂ ਨੂੰ ਬਚਾ ਲਿਆ, ਹਿੰਦੂ ਡੋਮੀਨੇਟਡ ਨੇ, ਤੇ ਆਪਣਾ ਜ਼ਿਲ੍ਹਾ ਗੁਰਦਾਸਪੁਰ ਬਚੇਗਾ। ਉਹਦੇ 'ਚ ਠੀਕ ਆ, ਉਹਨਾਂ ਨੇ ਬੰਦਾ ਬਾਹਰ ਆ, ਉਹਦੇ ਪਰਿਵਾਰ ਨੂੰ ਕਾਫੀ ਕੁਝ ਕੀਤਾ। ਸਰਪੰਚ ਉੱਥੋਂ ਦਾ ਕਾਲਾ, ਉਹਨੂੰ ਚਾਰ ਮਹੀਨੇ ਹੋ ਗਏ ਨੇ, ਉਹਨੂੰ ਇੰਜਰਡ ਕਰਕੇ ਗੋਲੀਆਂ ਮਾਰ ਕੇ ਸੁੱਟ ਗਏ ਨੇ। ਸ਼ੇਰਾ ਸ਼ੇਰਾ ਉੱਥੋਂ ਦਾ ਗੈਂਗਸਟਰ ਆ, ਸ਼ਰੇਆਮ ਫਿਰ ਰਿਹਾ, punjab police ਉਹਨੂੰ ਫੜ ਲਈ ਨਹੀਂ ਜਾ ਰਹੀ। ਔਰ ਇੱਕ ਵਾਰੀ ਉਹਦੇ ਘਰ 'ਤੇ ਕਿਸੇ ਨੇ ਡੇਰਾ ਬਾਬਾ ਨਾਨਕ ਦੇ ਵਿੱਚ ਉਹਦੇ ਘਰ ਦੇ ਉੱਤੇ ਇਹਨਾਂ ਨੇ ਰੇਡ ਨਹੀਂ ਕੀਤਾ। ਕਹਿੰਦੇ ਨੇ ਜੀ ਮਿਲ ਹੀ ਨਹੀਂ ਰਿਹਾ। ਜੇ ਬਾਕੀ ਮਿਲਦੇ ਨੇ ਤੇ ਉਹ ਕਿਉਂ ਨਹੀਂ ਮਿਲ ਰਿਹਾ? ਜੇ ਕਾਂਗਰਸੀ ਜਾਂ ਕੋਈ ਹੋਰ ਇਨੋਸੈਂਟ ਬੰਦਾ ਉਹ ਮਿਲ ਰਿਹਾ। ਤੇ ਇਸ ਕਰਕੇ ਇਹ ਜਿਹੜਾ ਪੰਜਾਬ ਦਾ ਮਾਹੌਲ ਆ, ਠੀਕ ਆ, ਪੰਚਾਇਤ ਇਲੈਕਸ਼ਨਾਂ ਆਈਆਂ ਗਈਆਂ ਚਲੀਆਂ ਗਈਆਂ, ਇਹ ਤੇ ਇਹ ਤੇ ਜਾਂਦਾ ਰਹੇਗਾ, ਪਰ ਪੰਜਾਬ ਨੂੰ ਬਚਾਉਣਾ ਇਸ ਵੇਲੇ ਸਾਡੀ ਪ੍ਰਾਇਓਰਿਟੀ ਹੋਣੀ ਚਾਹੀਦੀ। ਮੈਂ ਇਹਦੇ 'ਚ ਓਨਾ ਹੀ ਦੋਸ਼ੀ ਗੌਰਮੈਂਟ ਆਫ ਇੰਡੀਆ ਨੂੰ ਮੰਨਦਾ, ਓਨਾ ਹੀ ਦੋਸ਼ੀ ਮੈਂ ਆਈ ਬੀ ਨੂੰ ਮੰਨਦਾ, ਓਨਾ ਹੀ ਦੋਸ਼ੀ ਮੈਂ ਐਨ ਆਈ ਏ ਨੂੰ ਮੰਨਦਾ, ਤੇ ਓਨਾ ਹੀ ਦੋਸ਼ੀ ਮੈਂ ਗੌਰਮੈਂਟ ਆਫ ਇੰਡੀਆ ਦੇ ਹੋਮ ਮਿਨਿਸਟਰ ਨੂੰ ਮੰਨਦਾ। ਇਹ ਅਜੇ ਘੱਟ ਨੇ ਕਿਉਂਕਿ ਇਹ ਤੇ ਅਜੇ ਉਸ ਮੋਡ 'ਚ ਹੀ ਨਹੀਂ ਆਏ। ਮੁੱਖ ਮੰਤਰੀ ਸਾਹਿਬ, ਉਹਨਾਂ ਨੂੰ ਮੈਂ ਕੋਈ ਦੋਸ਼ ਨਹੀਂ ਦਿੰਦਾ, ਉਹ ਦੁਨੀਆ ਹੀ ਹੋਰ 'ਚ ਰਹਿੰਦੇ ਨੇ ਕਿ ਉਹ ਉਸ ਦੁਨੀਆ 'ਚੋਂ ਵਾਪਸ ਆਉਣਗੇ ਤੇ ਪੰਜਾਬ ਦੀ ਗੱਲ ਕਰਨਗੇ। ਪਰਮਾਤਮਾ ਉਹਨਾਂ ਨੂੰ ਹਸਪੀਟਲ 'ਚੋਂ ਲੈ ਕੇ ਆਏ, ਮੇਰਾ ਖਿਆਲ ਸ਼ਾਇਦ ਉਹਦੇ ਬਾਅਦ ਇਹ ਥੋੜ੍ਹਾ ਬਹੁਤਾ ਪੰਜਾਬ ਦੇ ਬਾਰੇ ਸੋਚਣ। ਪਰ ਗੌਰਮੈਂਟ ਆਫ ਇੰਡੀਆ ਨੂੰ ਬਾਰਡਰ ਸਟੇਟ ਆ, ਬਾਰਡਰ ਡਿਸਟ੍ਰਿਕਟ ਆ, ਸਭ ਤੋਂ ਪਹਿਲਾਂ ਜੇ ਟੈਰਰਿਜ਼ਮ 'ਚ ਸਭ ਤੋਂ ਵੱਧ ਇਫੈਕਟ ਹੋਇਆ ਤੇ ਉਹ ਮਾਝਾ ਇਫੈਕਟ ਹੋਇਆ ਸੀ, ਤੇ ਜੇ ਗੈਂਗ ਗੈਂਗਸਟਰਿਜ਼ਮ 'ਚ ਜੇ ਸਭ ਤੋਂ ਵੱਧ ਇਫੈਕਟ ਆ ਤੇ ਉਹ ਫੇਰ ਮਾਝਾ। ਇੱਥੋਂ ਦੇ ਟੌਪ ਤੇ ਗੈਂਗਸਟਰ ਜਿਹੜੇ ਨੇ, ਗੌਰਮੈਂਟ ਆਫ ਇੰਡੀਆ we, Punjab government ਤੇ ਕਰੇਗੀ ਨਹੀਂ ਕਦੀ ਵੀ, ਪਰ ਗੌਰਮੈਂਟ ਆਫ ਇੰਡੀਆ ਬਿਲਕੁਲ ਇਹਦੇ 'ਤੇ ਧਿਆਨ ਨਹੀਂ ਦੇ ਰਹੀ। ਗੈਂਗ ਡਰੋਨ ਆ ਰਹੇ ਨੇ, ਅਸਲਾ ਆ ਰਿਹਾ, ਨਾਰਕੋਟਿਕਸ ਆ ਰਿਹਾ। ਅੱਜ ਜਿਹੜੀ ਸਭ ਤੋਂ ਵੱਧ ਜੇ ਕੋਈ ਸਾਨੂੰ ਖਤਰਾ, ਉਹ ਨਾਰਕੋ ਟੈਰਰਿਜ਼ਮ ਔਰ ਇਹ ਗੈਂਗਸਟਰ ਤੇ ਜਿਹੜੇ ਬੈਠੇ ਨੇ ਬਾਹਰ ਟੈਰਰਿਸਟ, ਉਹਨਾਂ ਦਾ ਨੈਕਸਸ ਬਣ ਗਿਆ। ਇਹਦੇ ਤੋਂ ਬਚਣ ਦੀ ਲੋੜ ਪੈਗੀ। ਠੀਕ ਕਿਹਾ ਰਾਹੁਲ ਗਾਂਧੀ ਨੇ, ਕਿਵੇਂ ਉਹਦੀ ਬਲਦੇਵ ਸਿੰਘ ਵਡਾਲਾ ਨੂੰ ਉਹਨੂੰ ਕਿਹਾ ਆਪਣੀ ਪੱਗ ਲਾਹ ਕੇ ਆਪਣੀ ਤਲਾਸ਼ੀ ਕਰਾ, ਤੇ ਉਹਦੀ ਟਿਕਟ ਕੱਟੀ ਗਈ। ਤੇ ਕੀ ਗੱਲ ਜੀ, ਕਿਉਂ ਨਹੀਂ, ਕਿਉਂ ਉੱਥੇ ਕਿਹਾ ਬੀਜੇਪੀ ਨੇ ਔਰ ਕਲਕੱਤਾ ਦੇ ਵਿੱਚ ਕਿ ਆਪਨੇ ਪਗੜੀ ਬੰਨ੍ਹੀ ਹੋਈ ਹੈ, ਆਪ ਆਪ ਆਤੰਕਵਾਦੀ ਹੋ? ਤੇ ਫਿਰ ਰਾਹੁਲ ਗਾਂਧੀ ਨੇ ਕਿਹੜੀ ਗਲਤ ਗੱਲ ਕਹਿ ਦਿੱਤੀ ਹੈ? ਇਹਦੇ 'ਚ ਜਿਹੜੀ ਆ ਇਹ ਚੀਜ਼ਾਂ ਸਾਰੀਆਂ ਪੰਜਾਬ ਲਈ ਘਾਤਕ ਸਿੱਧ ਹੋ ਰਹੀਆਂ ਨੇ। ਪੰਜਾਬੀਆਂ ਨੂੰ, ਪੰਜਾਬ ਇਲੈਕਸ਼ਨਾਂ ਨੂੰ ਇੱਕ ਸਾਈਡ ਕਰਕੇ ਸਾਨੂੰ ਪਹਿਲਾਂ ਪੰਜਾਬ ਨੂੰ, ਮੈਂ ਅੱਜ ਮਜਬੂਰੀ ਤੁਸੀਂ ਸਾਰਾ ਦੇਖਣਾ, ਮੈਂ ਦੋ ਸਾਲ ਬੋਲਿਆ ਨਹੀਂ ਤੇ ਇਹਦੇ 'ਚ, ਕਿਉਂਕਿ ਮੈਂ ਮੈਂ ਬਹੁਤਾ ਦਿੱਲੀ 'ਚ ਜਨਰਲ ਸੈਕਟਰੀ ਬਣਨ ਕਰਕੇ ਮੈਂ ਉਧਰ ਨੂੰ ਜ਼ਿਆਦਾ ਰਿਹਾ, ਪਰ ਅੱਜ ਮਜਬੂਰੀ 'ਚ ਜਦੋਂ ਮੈਂ ਪੰਜਾਬ 'ਚ ਤਿੰਨ ਚਾਰ ਦਿਨ ਤੋਂ ਬੈਠਾ ਔਰ ਲੋਕਾਂ ਨੂੰ ਜਿਵੇਂ ਡਰਾਇਆ ਧਮਕਾਇਆ, ਬਜ਼ੁਰਗ ਦਾ ਕੀ ਕਸੂਰ ਆ?
ਉਹਨਾਂ ਦਾ ਹਲਕਾ ਇੰਚਾਰਜ, ਜੇ ਹੈਗੀ ਜ਼ਰੂਰਤ ਡੀਜੀਪੀ 'ਚ, ਤੇ ਅੱਜ ਉਸ ਬਜ਼ੁਰਗ ਨੂੰ, ਉਹਦੇ ਬਾਪ ਦੀ ਉਮਰ ਦਾ, ਉਹਨੂੰ ਧੱਕੇ ਮਾਰ ਕੇ ਤੇ ਗਾਲਾਂ ਕੱਢ ਕੇ ਬੀਡੀਓ ਆਫਿਸ ਕਲਾਨੌਰ 'ਚ ਉਹਨੂੰ ਕੱਢਿਆ ਜਾ ਰਿਹਾ। ਇਹ ਹੈ ਡੈਮੋਕ੍ਰੇਸੀ? ਸਰਪੰਚ ਬਣਨਾ ਜਾਂ ਨਹੀਂ ਬਣਨਾ। ਮੈਂ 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 ਪਾਰਲੀਮੈਂਟ 'ਚ ਔਰ ਅਸੈਂਬਲੀ 'ਚ, ਇਸ ਪਿੰਡ 'ਚ ਮੈਂ ਅਸੈਂਬਲੀ 'ਚ ਸਾਢੇ ਤਿੰਨ ਸੌ ਵੋਟ ਤੇ ਜਿੱਤਿਆ। ਤੁਸੀਂ ਮਾਲ ਪਿੰਡ ਕੱਢ ਕੇ ਚੈੱਕ ਕਰ ਲਿਓ, ਕਲਾਨੌਰ ਦੇ ਸਾਢੇ ਤਿੰਨ ਸੌ ਤੇ ਜਿੱਤਿਆ। ਤੇ ਹੁਣ ਜਦੋਂ ਸਰਪੰਚ ਦੀ ਇਲੈਕਸ਼ਨ ਆਏਗੀ, ਇਹਨਾਂ ਦੀ ਆਮ ਆਦਮੀ ਪਾਰਟੀ ਦੀ ਜ਼ਮਾਨਤ ਜ਼ਬਤ ਹੋਣੀ ਹੈ। ਇਹ ਕਰਕੇ ਧੱਕੇ ਮਾਰ ਕੇ ਇਹ ਕਰਕੇ, ਤੇ ਕੱਲ੍ਹ ਤੁਸੀਂ ਸਾਰਿਆਂ ਨੇ ਦੇਖ ਹੀ ਲਿਆ।
ਰੰਧਾਵਾ ਸਾਹਿਬ, ਕੱਲ ਦੀ ਇੱਕ ਵੀਡੀਓ ਤੁਹਾਡੀ ਵਾਇਰਲ ਹੋ ਰਹੀ ਹੈ, ਉਸੇ ਤੇ ਆ ਰਿਹਾ ਸੀਗਾ ਮੈਂ।
ਮੈਂ ਉਹਦੇ ਤੇ ਹੀ ਆ ਗਿਆ,
ਥੋੜੀ ਜਿਹੀ ਕਲੈਰੀਫਿਕੇਸ਼ਨ ਕਰ ਦਿਓ, ਕਿਉਂਕਿ ਉਹ ਇੰਨੀ ਕੁ ਇੰਨੀ ਕੁ ਵੀਡੀਓ ਕੱਟ ਕੇ ਸਾਰੇ ਪਾਸੇ ਵਾਇਰਲ ਹੋ ਰਹੀ ਹੈ।
ਮੈਂ ਉਹਦੇ ਉਹਦੇ ਮੈਂ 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 ਉਹਦੇ ਉਹਦੇ ਤੇ ਆ ਰਿਹਾ, ਉਹਦੇ ਤੇ ਆ ਰਿਹਾ।
ਮਸਲਾ ਕੀ ਹੋਇਆ ਸੀਗਾ ਉਹ ਸਾਰਾ?
ਕੱਲ੍ਹ ਅਸੀਂ ਸਾਰੇ ਇਕੱਠੇ ਹੋ ਕੇ ਉੱਥੇ ਗਏ ਸੀ ਔਰ ਜਿਹੜਾ ਡਿਪਟੀ ਕਮਿਸ਼ਨਰ ਦਾ ਐਟੀਟਿਊਡ ਸੀ ਉਹ ਬੜਾ ਸ਼ਰਮਨਾਕ ਔਰ ਬਹੁਤ ਘਟੀਆ ਸੀ। ਪਹਿਲੀ ਗੱਲ ਤੇ ਤੁਸੀਂ ਜੇ ਗਾਈਡਲਾਈਨਸ ਜਾਓਗੇ ਜਿਹੜੀਆਂ ਗਵਰਨਮੈਂਟ ਆਫ ਇੰਡੀਆ ਦੀਆਂ ਜਾਂ punjab government ਦੀਆਂ ਨੇ, ਮੈਂਬਰ ਪਾਰਲੀਮੈਂਟ ਇੱਕੀ ਨੰਬਰ 'ਤੇ ਆਉਂਦਾ ਉਹਦੇ ਵਿੱਚ ਪ੍ਰੋਟੋਕੋਲ 'ਚ, ਔਰ ਚੀਫ ਸੈਕਟਰੀ ਜਿਹੜਾ ਉਹ ਤੇਈ ਨੰਬਰ 'ਤੇ ਆਉਂਦਾ ਸਟੇਟਾਂ ਦੇ, ਅਤੇ ਜਿਹੜਾ ਡੀ ਸੀ ਉਹ ਪਤਾ ਨਹੀਂ ਕਿੱਥੇ ਆਉਂਦਾ। ਜੇ ਜਿਸ ਵੇਲੇ ਜਿਸ ਵੇਲੇ ਦਿਸ਼ਾ ਕਮੇਟੀ ਦੀ ਮੀਟਿੰਗ ਹੁੰਦੀ ਆ ਜਾਂ ਜਦੋਂ ਡੀਸੀ ਡੀਸੀ ਜਦੋਂ ਆਉਂਦਾ, ਡੀਸੀ ਜਿਹੜਾ ਉਹਦੇ ਵਿੱਚ ਗਾਈਡਲਾਈਨ ਨੰਬਰ ਜਿਹੜੀ ਟੂ ਆ, ਟੇਬਲ ਟੂ ਆ, ਉਹਦੇ ਵਿੱਚ ਇਹ ਲਿਖਿਆ ਗਿਆ ਕਿ ਜਿਸ ਵੇਲੇ ਮੈਂਬਰ ਪਾਰਲੀਮੈਂਟ ਆਏਗਾ ਡੀਸੀ, ਮੈਂ ਉਹਨੂੰ ਵੀ ਛੱਡਿਆ ਕਿ ਯਾਰ ਛੱਡੋ ਕੋਈ ਗੱਲ ਨਹੀਂ, ਦਿਸ਼ਾ ਕਮੇਟੀ ਦੀ ਮੀਟਿੰਗ ਤੁਸੀਂ ਵੇਖਿਆ ਹੋਣਾ, ਦਿਸ਼ਾ ਕਮੇਟੀ ਦੀ ਮੀਟਿੰਗ ਆਉਂਦੀ ਹੈ, ਡੀਸੀ ਦਾ ਪ੍ਰੋਟੋਕੋਲ ਦੇ ਮੁਤਾਬਕ ਡੀਸੀ ਬਾਹਰ ਰਿਸੀਵ ਕਰਨ ਲਈ ਆਉਂਦਾ ਚੇਅਰਮੈਨ ਦਿਸ਼ਾ ਕਮੇਟੀ ਨੂੰ, ਉੱਥੇ ਇਹਨੇ ਪ੍ਰੋਟੋਕੋਲ ਭੰਗ ਕੀਤਾ, ਨਾ ਹੀ ਮੈਨੂੰ ਰਿਸੀਵ ਕਰਨ ਆਇਆ ਨਾ ਮੈਨੂੰ ਸੀ ਆਫ ਕਰਨ ਆਇਆ। ਮੈਂ ਉਹਨੂੰ ਇਗਨੋਰ ਕੀਤਾ ਕਿ ਕੋਈ ਗੱਲ ਨਹੀਂ, ਮੈਨੂੰ ਮੀਟਿੰਗ ਕਰਨੀ ਹੈ। ਕੱਲ੍ਹ ਜੋ ਇਹਨੇ ਕੀਤਾ, ਇਹਦੇ ਕੋਲ ਟਾਈਮ ਬਰਿੰਦਰ ਪਾੜਾ ਨੇ ਕਿਹਾ ਤੇ ਅਸੀਂ ਬਾਰਾਂ ਵਜੇ ਤੁਹਾਡੇ ਆਫਿਸ 'ਚ ਸੁਖਜਿੰਦਰ ਸਿੰਘ ਰੰਧਾਵਾ, ਉਹ ਪ੍ਰਤਾਪ ਬਾਜਵਾ, ਤ੍ਰਿਪਤ ਰਜਿੰਦਰ ਸਿੰਘ ਬਾਜਵਾ ਅਤੇ ਬਰਿੰਦਰ ਸਿੰਘ ਪਾੜਾ ਆਵਾਂਗੇ। ਡੀਸੀ ਪਹੁੰਚਿਆ ਨਹੀਂ, ਅਸੀਂ ਏਡੀਸੀ ਕੋਲ ਜਾ ਕੇ ਬੈਠੇ ਹਾਂ। ਏਡੀਸੀ ਨੇ ਟੈਲੀਫੋਨ ਕੀਤਾ ਕਿ ਜੀ ਇਹ ਕੋਲ ਬੈਠਾ ਅਤੇ ਵੀਹ ਪੱਚੀ ਮਿੰਟ ਬਾਅਦ ਆਇਆ। ਇਹਦੇ 'ਚ ਵੀ ਇਹਨੇ ਤੋਹੀਨ ਕੀਤੀ ਸਾਡੀ ਸਾਰਿਆਂ ਦੀ। ਅਸੀਂ ਪਰਸੋਂ ਇਸੇ ਡੀਸੀ ਨੂੰ ਮੈਂ ਤੇ ਪ੍ਰਤਾਪ ਬਾਜਵੇ ਨੇ ਦੋ ਦੋ ਵਾਰੀ ਟੈਲੀਫੋਨ ਕੀਤੇ ਕਿ ਐਕਸੀਡੈਂਟ ਹੋ ਗਿਆ ਜਿਹੜਾ ਕੱਲ੍ਹ ਬੱਸ ਬੱਸ ਐਕਸੀਡੈਂਟ ਹੋਇਆ ਪਰਸੋਂ ਕਾਦੀਆਂ ਰੋਡ 'ਤੇ, ਅਸੀਂ ਉਹਦੇ ਲਈ ਕੀਤਾ ਕਿ ਡੀਸੀ ਸਾਹਿਬ ਇਹਨਾਂ ਦੇ ਇਲਾਜ ਦਾ ਕੀ ਇੰਤਜ਼ਾਮ ਕਰ ਰਹੇ ਹੋ ਸਿਵਲ ਹਸਪੀਟਲ 'ਚ। ਉੱਥੇ ਸਿਵਲ ਸਰਜਨ ਬੈਠਾ, ਉੱਥੇ ਐਸਐਮਓ ਬੈਠਾ, ਉੱਥੇ ਸਾਰੀ ਪ੍ਰੈਸ ਬੈਠੀ ਹੈ, ਮੇਰੇ ਖਿਆਲ ਤੁਸੀਂ ਵੀ ਸੀਗੇ, ਤੁਹਾਡੇ ਸਾਹਮਣੇ ਕੀਤਾ ਡੀਸੀ ਨੂੰ ਅਸੀਂ ਟੈਲੀਫੋਨ। ਉੱਥੇ ਅਸੀਂ ਇਹਨਾਂ ਨੂੰ ਟੈਲੀਫੋਨ, ਡੀਸੀ ਨੇ ਸਾਡੇ ਦੋਨਾਂ ਦਾ ਟੈਲੀਫੋਨ ਚੁੱਕਣ ਦੀ ਜ਼ਹਿਮਤ ਨਹੀਂ ਕੀਤੀ, ਇਹਨੇ ਕੀਤਾ ਹੀ ਨਹੀਂ। ਉਹਦੇ ਬਾਅਦ ਚੀਫ ਸੈਕਟਰੀ ਸਾਹਿਬ ਨੂੰ ਕੀਤਾ, ਉਹਨਾਂ ਦਾ ਧੰਨਵਾਦ, ਉਹਨਾਂ ਟੈਲੀਫੋਨ ਚੁੱਕਿਆ, ਉਹਨਾਂ ਨੇ ਕਿਹਾ ਕਿ ਮੈਂ ਹੁਣੇ ਆਰਡਰ ਪਾਸ ਕਰਨ ਲੱਗਾ, ਤੇ ਉਹਨਾਂ ਨੂੰ ਪੇਸ਼ੈਂਟ ਜਿਹੜੇ ਨੇ ਇਮੀਡੀਏਟਲੀ ਕੀਤਾ, ਉਹਨਾਂ ਦਾ ਅਸੀਂ thanks ਕਰਦੇ ਹਾਂ। ਉਹਦੇ ਬਾਅਦ ਸਰਦਾਰ ਪ੍ਰਤਾਪ ਸਿੰਘ ਬਾਜਵਾ ਨੇ ਪ੍ਰੈਸ ਦੇ ਸਾਹਮਣੇ ਇਹ ਉਹਨਾਂ ਨੂੰ ਹੈਲਥ ਮਿਨਿਸਟਰ ਸਾਹਿਬ ਨੂੰ ਕੀਤਾ। ਉਹਨਾਂ ਦੇ ਦੋ ਮਿੰਟ ਬਾਅਦ ਹੀ ਉਹਨਾਂ ਦਾ ਪੀਏ ਕਹਿੰਦਾ, ਲਓ ਜੀ ਗੱਲ ਕਰੋ। ਉਹਨਾਂ ਨਾਲ ਗੱਲ ਹੋਈ, ਉਹਨਾਂ ਸਾਰੇ ਹੀ ਉਹ ਚੀਜ਼ ਕੀਤੀ, ਪਰ ਇਸ ਡੀਸੀ ਨੇ ਜਿੱਥੇ ਐਕਸੀਡੈਂਟ ਹੋਇਆ, ਇਹ ਡੀਸੀ ਨੇ ਨਹੀਂ ਕੀਤਾ ਕਿ ਮੈਂ ਇੱਕ ਐਮਪੀ ਤੇ ਇੱਕ ਐਲਓਪੀ ਉਹਨੂੰ ਕਰ। ਇੱਕ ਵਾਰੀ ਨਹੀਂ ਹੋਇਆ, ਇਹਨੇ ਕਈ ਵਾਰੀ ਸਾਡੇ ਟੈਲੀਫੋਨ ਪਰਸੋਂ ਕੀਤਾ, ਪਰਸੋਂ ਨਹੀਂ ਚੁੱਕਿਆ। ਮੈਂ ਕੱਲ੍ਹ ਕਿਹਾ, ਮੈਂ ਡੀ ਸਾਹਿਬ ਤੁਸੀਂ ਟੈਲੀਫੋਨ ਚੁੱਕਣ ਦੀ ਕੋਸ਼ਿਸ਼ ਨਹੀਂ ਕਰਦੇ ਕਿ ਇੰਨੀ ਕਿਹੜੀ ਗੱਲ। ਉੱਥੇ ਗੱਲ ਚੱਲ ਪਈ ਕਿ ਜੀ ਨਹੀਂ ਜੀ ਅਸੀਂ ਠੀਕ ਕਰ ਰਹੇ। ਮੈਂ ਜੀ ਇਹਦਾ ਮਤਲਬ ਤੁਸੀਂ ਇਨਸਾਫ ਨਹੀਂ ਦੇਣਾ, ਮੂੰਹ ਵੱਲ ਵੇਖੀ ਜਾ। ਮੈਂ ਫਿਰ ਜਾਈਏ, ਕਹਿੰਦਾ ਜਾਓ ਜੀ, ਮੈਂ ਵੀ ਸਰਕਾਰੀ ਕੰਮ ਕਰਨੇ। ਯਾਰ ਇਹ ਇਹ ਹੁੰਦਾ, ਇਹ ਹੁੰਦਾ ਐਟੀਟਿਊਡ। ਉਹ ਕਹਿੰਦਾ ਜੀ ਤੁਹਾਡਾ ਦਫ਼ਤਰ ਆ। ਇਹ ਮੈਂ ਸਪੀਕਰ ਲੋਕ ਸਭਾ ਦੇ ਕੋਲ ਇਹਦੀ ਕੰਪਲੇਂਟ ਪਾਈ ਆ ਔਰ ਉੱਥੇ ਮੈਂ ਹੁਣ ਆਪ ਦੇਣ ਜਾ ਰਿਹਾ ਸਪੀਕਰ ਸਾਹਿਬ ਨੂੰ।
ਕੋਈ ਤੁਹਾਨੂੰ ਵੀ ਨੋਟਿਸ ਭੇਜਿਆ ਗਿਆ? ਕਹਿ ਰਹੇ ਕਿ ਤੁਹਾਨੂੰ ਵੀ ਕੋਈ ਡੀਸੀ ਵੱਲੋਂ ਨੋਟਿਸ ਭੇਜਿਆ ਗਿਆ।
ਮੈਨੂੰ ਕੋਈ ਡੀਸੀ ਭੇਜੇ ਤੇ ਉਹਦਾ ਜਵਾਬ ਦਊਂਗਾ। ਡੀਸੀ ਨੇ ਕੀ ਨੋਟਿਸ ਭੇਜਣਾ ਸੀ? ਡੀਸੀ ਨੇ ਸੌਰੀ ਫੀਲ ਕੀਤੀ ਸੀ।
ਪਰ ਤੁਹਾਡਾ ਤੇ ਪ੍ਰੋਟੋਕਾਲ ਅਫਸਰ ਡੀਸੀ ਹੈ ਨਾ, ਡੀਸੀ ਨੂੰ ਤੇ ਤੁਹਾਡੀ ਹਰ ਗੱਲ ਅ, ਸੁਣਨੀ ਚਾਹੀਦੀ ਹੈ।
ਨਹੀਂ, ਡੀਸੀ ਐਮਪੀ ਜਿਹੜਾ ਉਹ ਦਿਸ਼ਾ ਕਮੇਟੀ ਦਾ ਚੇਅਰਮੈਨ ਹੁੰਦਾ।
ਸਰ ਹਾਂ, ਉਹੀ ਗੱਲ ਕਹਿੰਦੇ, ਦਿਸ਼ਾ ਕਮੇਟੀ ਵਾਲੀ ਮੀਟਿੰਗ ਜਿਸ ਦਿਨ ਤੁਸੀਂ ਦੱਸ ਰਹੇ, ਉਦੋਂ ਵੀ ਇਹਨੇ ਪ੍ਰੋਟੋਕੋਲ ਨਹੀਂ ਫੋਲੋ ਕੀਤਾ।
ਉਹ ਉਸ ਦਿਨ ਵੀ ਇਹਨੇ ਪ੍ਰੋਟੋਕੋਲ ਤੋੜਿਆ।
ਹਾਂ, ਤੇ ਉਦੋਂ ਵੀ ਤੁਸੀਂ ਸ਼ਿਕਾਇਤ ਕੀਤੀ?
ਦਿਸ਼ਾ ਤੁਸੀਂ ਇੱਥੇ ਗੁਰਜੀਤ ਸਿੰਘ ਔਜਲਾ ਜਾਂਦੇ ਆ ਡੀਸੀ ਨੂੰ, ਡੀਸੀ ਬਾਹਰ ਰਿਸੀਵ ਕਰਨ ਜਾਂਦਾ ਕਿ ਨਹੀਂ?
ਹਾਂ, ਜਾਂਦੇ ਸਰ ਇੱਥੇ। ਹਾਂ ਹਾਂ, ਕਰਦਾ ਜੀ, ਕਰਦਾ।
ਤੁਹਾਡੇ ਸਾਹਮਣੇ ਜਾਂਦਾ। ਇਹ ਡੀਸੀ ਅੰਦਰ ਬੈਠਾ ਤੇ ਆਪਾਂ ਮੈਂ ਕਿਹਾ ਯਾਰ ਆਪਣੇ ਕਿਹੜੇ ਖੰਭ ਲੱਥ ਜਾਣੇ ਆ, ਨਹੀਂ ਆਉਂਦਾ ਨਾ ਸਹੀ,
ਚਲੋ ਵਜੋ, ਠੀਕ ਹੈ ਸਰ।
ਠੀਕ ਹੈ ਕਿ ਨਹੀਂ? ਤੇ ਆਪਾਂ ਤਾਂ ਮੀਟਿੰਗ ਕਰਨ ਆਏ ਆ, ਆਪਣੇ ਇਲਾਕੇ ਦੀਆਂ ਗੱਲਾਂ ਕਰਨ ਵਾਲੇ। ਔਰ ਉੱਥੇ ਇੱਕ ਚੀਜ਼ ਹੋਰ ਸੁਣੋ, ਜਿੰਨੀਆਂ ਗੱਲਾਂ ਕੀਤੀਆਂ ਨਰੇਗਾ ਦੀਆਂ, ਇੱਕ ਅੱਜ ਤੱਕ ਇੰਪਲੀਮੈਂਟ ਕੀਤੀ ਹੈ, ਵਿਦ ਪ੍ਰੂਫ ਦਿੱਤਾ ਕਿ ਨਰੇਗਾ ਦੇ ਵਿੱਚ ਤੁਹਾਡੇ ਮੁਲਾਜ਼ਮ ਸ਼ਰੇਆਮ ਪੈਸੇ ਖਾ ਰਹੇ ਨੇ। ਡੀਸੀ ਔਰ ਏਡੀਸੀ ਨੇ ਕੋਈ ਐਕਸ਼ਨ ਨਹੀਂ ਲਿਆ।